ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਅੱਜ ਆਪਾਂ ਬੰਦਗੀ ਨਾਮਾ ਦੇ ਇੱਕ ਬਹੁਤ ਹੀ ਮਤਲਬ ਖਾਸ ਅਧਿਆਇ ਦੀ ਗੱਲ ਕਰਾਂਗੇ।
ਹਾਂਜੀ।
ਹਾਂ, ਇਹ ਨੌਵਾਂ ਅਧਿਆਇ ਹੈ ਤੇ ਇਸ ਵਿੱਚ ਨਾ ਵਿਸ਼ਵਾਸ, ਹਉਮੈ, ਨਿਮਰਤਾ ਤੇ ਤਿਆਗ, ਇਹਨਾਂ ਵੱਡੇ ਸੰਕਲਪਾਂ ਤੇ ਕਾਫੀ ਚਾਨਣਾ ਪਾਇਆ ਗਿਆ ਹੈ।
ਹਾਂਜੀ, ਬਹੁਤ ਅਹਿਮ ਨੇ ਇਹ ਸਾਰੇ।
ਤੇ ਸਾਡੇ ਕੋਲ ਇਸ ਅਧਿਆਇ ਦੇ ਕੁਝ ਜ਼ਰੂਰੀ ਹਿੱਸੇ ਨੇ, ਜਿਨ੍ਹਾਂ 'ਚ ਲੇਖਕ ਨੇ ਬੜੇ ਡੂੰਘੇ ਅਧਿਆਤਮਿਕ ਵਿਚਾਰਾਂ ਨੂੰ ਅਮ, ਰੋਜ਼ਾਨਾ ਦੀਆਂ ਮਿਸਾਲਾਂ ਨਾਲ ਸਮਝਾਇਆ ਹੈ।
ਹਾਂ, ਤੇ ਆਪਣੇ ਨਿੱਜੀ ਤਜਰਬੇ ਵੀ ਸਾਂਝੇ ਕੀਤੇ ਨੇ।
ਬਿਲਕੁਲ। ਤੇ ਆਪਣਾ ਮਕਸਦ ਅੱਜ ਸਿਰਫ ਇਹਨਾਂ ਸ਼ਬਦਾਂ ਦੇ ਅਰਥ ਜਾਣਨਾ ਨਹੀਂ, ਸਗੋਂ ਇਹ ਸਮਝਣਾ ਵਾ ਕਿ ਲੇਖਕ ਦੇ ਹਿਸਾਬ ਨਾਲ ਇਹ ਗੱਲਾਂ ਸਾਡੇ ਅੰਦਰੂਨੀ ਸਫ਼ਰ 'ਚ ਤੇ ਰੱਬੀ ਰਾਹ ਤੇ ਤੁਰਨ ਵਿੱਚ ਕਿਵੇਂ ਮਦਦ ਕਰਦੀਆਂ ਨੇ ਜਾਂ ਕਹਿ ਲਓ ਰੁਕਾਵਟ ਬਣਦੀਆਂ ਨੇ।
ਹਾਂਜੀ। ਸਹੀ ਗੱਲ ਹੈ, ਇੱਕ ਤਰ੍ਹਾਂ ਦਾ ਨਕਸ਼ਾ ਹੈ ਇਹ।
ਹਾਂ, ਇੱਕ ਅਧਿਆਤਮਿਕ ਵਿਕਾਸ ਦਾ ਨਕਸ਼ਾ। ਤਾਂ ਆਓ ਫਿਰ ਸ਼ੁਰੂ ਕਰੀਏ ਪਹਿਲੇ ਪੜਾਅ ਤੋਂ, ਵਿਸ਼ਵਾਸ ਤੋਂ।
ਹਾਂਜੀ, ਜ਼ਰੂਰ।
ਸਰੋਤ ਇਸ ਦੇ ਦੋ ਮੁੱਖ ਪੜਾਅ ਦੱਸਦਾ ਹੈ, ਜਿਹੜੀ ਕਿ ਬੜੀ ਦਿਲਚਸਪ ਗੱਲ ਹੈ।
ਹਾਂਜੀ, ਇਹ ਸਫ਼ਰ ਸ਼ੁਰੂ ਹੁੰਦਾ ਵਾ ਸੁਣਨ ਤੇ ਮੰਨਣ ਨਾਲ। ਮਤਲਬ ਪਹਿਲਾ ਪੜਾਅ ਹੈਗਾ ਭਰੋਸਾ ਕਰਨਾ।
ਭਰੋਸਾ ਕਰਨਾ।
ਹਾਂ, ਬਿਲਕੁਲ ਉਸੇ ਤਰ੍ਹਾਂ ਜਿਵੇਂ ਇੱਕ ਸਕੂਲੀ ਬੱਚਾ, ਉਹ ਆਪਣੀ ਟੀਚਰ ਦੀ ਗੱਲ ਤੇ ਯਕੀਨ ਕਰਦਾ ਹੈ।
ਅੱਛਾ।
ਜੇ ਟੀਚਰ ਕਹੇ ਬਈ ਦੋ ਜਮਾ ਦੋ ਚਾਰ ਹੁੰਦੇ ਨੇ, ਤਾਂ ਬੱਚਾ ਮੰਨ ਲੈਂਦਾ ਹੈ।
ਹੂੰ। ਹਾਂ, ਭਾਵੇਂ ਉਹਨੂੰ ਪਤਾ ਨਾ ਵੀ ਹੋਵੇ ਕਿ ਕਿਉਂ।
ਹਾਂ, ਭਾਵੇਂ ਉਹਨੂੰ ਪਿੱਛੇ ਦਾ ਪੂਰਾ ਹਿਸਾਬ ਕਿਤਾਬ ਨਾ ਪਤਾ ਹੋਵੇ, ਉਹਦਾ ਭਰੋਸਾ ਆਪਣੇ ਟੀਚਰ ਤੇ ਹੁੰਦਾ ਹੈ।
ਠੀਕ ਹੈ।
ਤੇ ਦੇਖੋ, ਇਸੇ ਤਰ੍ਹਾਂ ਹੀ ਜਿਹੜਾ ਅਧਿਆਤਮਿਕ ਰਾਹ ਤੇ ਤੁਰਨ ਵਾਲਾ ਹੁੰਦਾ ਹੈ ਨਾ, ਸ਼ੁਰੂ 'ਚ ਉਹ ਆਪਣੇ ਗੁਰੂ ਜਾਂ ਉਸਤਾਦ ਤੇ ਭਰੋਸਾ ਰੱਖਦਾ ਹੈ।
ਹੂੰ। ਹਾਂਜੀ। ਹੂੰ।
ਇਹ ਸ਼ੁਰੂਆਤੀ ਭਰੋਸਾ ਬਹੁਤ ਜ਼ਰੂਰੀ ਹੈ। ਜਿਵੇਂ ਆਪਾਂ ਕੈਲੰਡਰ 'ਚ ਗ੍ਰਹਿਣ ਦੀ ਤਾਰੀਖ ਦੇਖ ਲਈ।
ਹਾਂ, ਤੇ ਯਕੀਨ ਕਰ ਲੈਂਦੇ ਹਾਂ।
ਹਾਂ, ਯਕੀਨ ਕਰ ਲੈਂਦੇ ਹਾਂ, ਭਾਵੇਂ ਅਸੀਂ ਆਪ ਕੋਈ ਖਗੋਲ ਵਿਗਿਆਨੀ ਨਾ ਹੋਈਏ। ਇਸ ਤੋਂ ਬਿਨਾਂ ਅੱਗੇ ਵਧਣਾ ਬੜਾ ਔਖਾ ਹੈ।
ਪਰ ਇੱਥੇ ਇੱਕ ਗੱਲ ਹੋਰ ਹੈ, ਇਹ ਸਿਰਫ ਅੱਖਾਂ ਬੰਦ ਕਰਕੇ ਮੰਨ ਲੈਣਾ ਤਾਂ ਨਹੀਂ ਹੈਗਾ, ਠੀਕ ਹੈ ਨਾ? ਸਰੋਤ 'ਚ ਰੋਮਨ ਰੋਲੈਂਡ ਦਾ ਜ਼ਿਕਰ ਵੀ ਆਉਂਦਾ ਹੈ ਕਿ ਅਸਲ ਵਿਸ਼ਵਾਸ ਤਾਂ ਇੱਕ ਜੀਵੰਤ ਤੇ ਦੇਖਣ ਵਾਲੀ ਸਹਿਜ ਬਿਰਤੀ ਹੈ, ਮਤਲਬ ਸਿਰਫ ਸੁਣੀ ਸੁਣਾਈ ਗੱਲ ਤੇ ਅੰਨਾ ਯਕੀਨ ਨਹੀਂ।
ਹਾਂਜੀ, ਬਿਲਕੁਲ। ਬਿਲਕੁਲ, ਇਹੀ ਤਾਂ ਅਗਲਾ ਤੇ ਅਹਿਮ ਪੜਾਅ ਹੈ। ਸਰੋਤ ਕਹਿੰਦਾ ਵਾ ਕਿ ਸੱਚੇ ਸ਼ਰਧਾਲੂ 'ਚ ਹਿੰਮਤ ਤੇ ਅਮ, ਜਿਗਿਆਸਾ ਹੋਣੀ ਚਾਹੀਦੀ ਹੈ।
ਕਿਸ ਚੀਜ਼ ਦੀ ਜਿਗਿਆਸਾ?
ਕਿ ਉਹ ਗੁਰੂ ਦੀਆਂ ਸਿੱਖਿਆਵਾਂ ਨੂੰ ਖੁਦ ਪਰਖ ਕੇ ਦੇਖੇ, ਤੇ ਜਦੋਂ ਉਹ ਆਪਣੇ ਨਿੱਜੀ ਅਨੁਭਵ ਨਾਲ ਉਹਨਾਂ ਸਿੱਖਿਆਵਾਂ ਦੀ ਸੱਚਾਈ ਨੂੰ ਜਾਣ ਲੈਂਦਾ ਵਾ, ਉਦੋਂ ਉਹਦਾ ਵਿਸ਼ਵਾਸ ਦੂਜੇ ਪੜਾਅ ਤੇ ਪਹੁੰਚਦਾ ਹੈ।
ਹਾਂਜੀ। ਅੱਛਾ, ਜਿਸ ਨੂੰ ਅਟਲ ਵਿਸ਼ਵਾਸ ਕਿਹਾ ਗਿਆ।
ਹਾਂ, ਅਟਲ ਵਿਸ਼ਵਾਸ। ਇਹ ਉਹ ਵਿਸ਼ਵਾਸ ਹੈ ਜਿਹੜਾ ਫਿਰ ਹਿਮਾਲਿਆ ਪਰਬਤ ਵਾਂਗ ਪੱਕਾ ਤੇ ਅਡੋਲ ਹੋ ਜਾਂਦਾ ਹੈ।
ਹੂੰ।
ਪਰ ਇਹ ਸਮਝਣਾ ਵੀ ਜ਼ਰੂਰੀ ਹੈ ਕਿ ਇਹ ਪੱਕਾ ਵਿਸ਼ਵਾਸ ਐਵੇਂ ਰਾਤੋਂ ਰਾਤ ਨਹੀਂ ਬਣ ਜਾਂਦਾ।
ਹਾਂ, ਇਹ ਤਾਂ ਹੈ।
ਇਸ 'ਚ ਸਮਾਂ ਲੱਗਦਾ, ਸਬਰ ਚਾਹੀਦਾ ਹੈ, ਲਗਨ ਚਾਹੀਦੀ ਹੈ। ਲੇਖਕ ਖੁਦ ਵੀ ਮੰਨਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਤੇ ਪੂਰਾ ਭਰੋਸਾ ਸੀ ਉਹਨਾਂ ਨੂੰ, ਪਰ ਫਿਰ ਵੀ ਕੁਝ ਗੱਲਾਂ ਨੂੰ ਸਮਝਣ 'ਚ ਸਾਲਾਂ ਲੱਗ ਗਏ ਤੇ ਕੁਝ ਸ਼ਾਇਦ ਅਜੇ ਵੀ ਪੂਰੀ ਤਰ੍ਹਾਂ ਸਮਝ ਨਹੀਂ ਆਈਆਂ ਹੋਣੀਆਂ।
ਹਾਂਜੀ। ਅੱਛਾ।
ਪਰ ਗੁਰੂ ਦੇ ਬਚਨ ਤੇ ਵਿਸ਼ਵਾਸ ਪੱਕਾ ਰਿਹਾ, ਖਾਸ ਕਰਕੇ ਜਦੋਂ ਉਹਨਾਂ ਨੇ ਪਰਖ ਕੇ ਦੇਖਿਆ।
ਤਾਂ ਮਤਲਬ ਅ, ਅਸਲ 'ਚ ਵਿਸ਼ਵਾਸ ਇੱਕ ਸਫ਼ਰ ਹੈ, ਦੂਜਿਆਂ ਤੇ ਭਰੋਸੇ ਤੋਂ ਸ਼ੁਰੂ ਹੁੰਦਾ ਤੇ ਫੇਰ ਖੁਦ ਦੇ ਅਨੁਭਵ ਤੇ ਪੱਕਾ ਹੁੰਦਾ ਜਾਂਦਾ ਹੈ।
ਹਾਂਜੀ। ਬਿਲਕੁਲ।
ਚਲੋ, ਇਹ ਤਾਂ ਹੋਈ ਵਿਸ਼ਵਾਸ ਦੀ ਗੱਲ।
ਹੂੰ।
ਪਰ ਇਸ ਸਫ਼ਰ ਤੇ ਇੱਕ ਵੱਡੀ ਰੁਕਾਵਟ ਵੀ ਆਉਂਦੀ ਹੈ, ਜਿਸ ਨੂੰ ਸਰੋਤ ਨੇ ਸਭ ਤੋਂ ਵੱਡਾ ਰੋਗ ਕਿਹਾ ਹੈ, ਹਉਮੈ।
ਹਾਂਜੀ। ਹੂੰ।
ਆਓ ਇਸ ਬਾਰੇ ਗੱਲ ਕਰੀਏ।
ਹਾਂਜੀ, ਹਉਮੈ ਯਾਨੀ ਮੈਂ ਦਾ ਭਾਵ, ਸਵਮਹੱਤਾ।
ਹਾਂ।
ਸਰੋਤ ਇਸ ਨੂੰ ਇੱਕ ਬੜੀ ਗੰਭੀਰ ਬਿਮਾਰੀ ਦੱਸਦਾ ਹੈ। ਇਹ ਸਿਰਫ ਹੰਕਾਰ ਨਹੀਂ ਹੈਗਾ।
ਅੱਛਾ।
ਇਹ ਆਪਣੇ ਆਪ ਨੂੰ ਦੂਜਿਆਂ ਤੋਂ ਤੇ ਖਾਸ ਕਰਕੇ ਪਰਮਾਤਮਾ ਤੋਂ ਵੱਖਰਾ ਸਮਝਣ ਦਾ ਭਰਮ ਹੈ।
ਹੂੰ, ਵੱਖਰਾਪਣ।
ਹਾਂ, ਤੇ ਇਹੀ ਭਰਮ ਸਾਨੂੰ ਸਾਰੀ ਉਮਰ ਪੈਸੇ ਪਿੱਛੇ, ਇੱਜ਼ਤ ਪਿੱਛੇ, ਸ਼ੋਹਰਤ ਪਿੱਛੇ ਭਜਾਈ ਰੱਖਦਾ ਹੈ।
ਤੇ ਜਿਹੜੇ ਪੰਜ ਵਿਕਾਰ ਨੇ, ਕਾਮ, ਕ੍ਰੋਧ।
ਹਾਂ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੇ ਵੀ ਇਸੇ ਹਉਮੈ ਦੀ ਜੜ ਚੋਂ ਹੀ ਨਿਕਲਦੇ ਨੇ।
ਅੱਛਾ।
ਜਦੋਂ ਸਾਡੀਆਂ ਮਰਜ਼ੀਆਂ ਪੂਰੀਆਂ ਨਹੀਂ ਹੁੰਦੀਆਂ, ਸਾਨੂੰ ਦੁੱਖ ਹੁੰਦਾ, ਗੁੱਸਾ ਆਉਂਦਾ।
ਹਾਂ, ਫਿਰ ਬੰਦਾ ਗਲਤ ਪਾਸੇ ਵੀ ਤੁਰ ਪੈਂਦਾ ਹੈ।
ਹਾਂ, ਆਪਣੇ ਮਤਲਬ ਲਈ ਫਿਰ ਗਲਤ ਰਾਹ ਵੀ ਫੜ ਲੈਂਦੇ ਆ।
ਸਰੋਤ 'ਚ ਇੱਕ ਬੜੀ ਸੋਹਣੀ ਤੁਲਨਾ ਦਿੱਤੀ ਗਈ ਹੈ ਕਿ ਇਹ ਹਉਮੈ ਰੱਬ ਤੇ ਸਾਡੇ ਵਿਚਕਾਰ ਇੱਕ ਪਰਦੇ ਵਾਂਗ ਹੈ।
ਹਾਂਜੀ।
ਤੇ ਪਰਦਾ ਵੀ ਕਿੱਡਾ, ਤਿਤਲੀ ਦੇ ਖੰਭਾਂ ਜਿੰਨਾ ਪਤਲਾ।
ਹਾਂ, ਕਿੰਨੀ ਹੈਰਾਨੀ ਦੀ ਗੱਲ ਹੈ।
ਹੈ ਨਾ? ਇੰਨਾ ਬਰੀਕ ਪਰਦਾ, ਪਰ ਸਾਨੂੰ ਉਸ ਹਕੀਕਤ ਤੋਂ ਦੂਰ ਰੱਖਦਾ ਜਿਹੜੀ ਸਾਡੇ ਇੰਨੇ ਨੇੜੇ ਹੈ।
ਬਿਲਕੁਲ। ਇਸੇ ਹਉਮੈ ਕਰਕੇ ਅਸੀਂ ਆਪਣੀ ਅਸਲੀ ਜਿਹੜੀ ਵੱਡੀ ਨਜ਼ਰ ਹੈ, ਉਹ ਗੁਆ ਬੈਠਦੇ ਹਾਂ।
ਹੂੰ।
ਤੇ ਆਪਣੀ ਛੋਟੀ ਜਿਹੀ ਮੈਂ ਦੇ ਆਲੇ ਦੁਆਲੇ ਇੱਕ ਨਿੱਕੀ ਜਿਹੀ ਦੁਨੀਆ ਬਣਾ ਲੈਂਦੇ ਹਾਂ।
ਤੇ ਉਸੇ 'ਚ ਖੁਸ਼ੀ ਲੱਭਦੇ ਫਿਰਦੇ ਆਂ।
ਹਾਂ, ਉਸ ਨਿੱਕੀ ਦੁਨੀਆ 'ਚ ਅਸੀਂ ਬੇਅੰਤ ਖੁਸ਼ੀ ਤੇ ਸ਼ਾਂਤੀ ਲੱਭਦੇ ਹਾਂ, ਪਰ ਉਹ ਮਿਲਦੀ ਨਹੀਂ, ਕਿਉਂਕਿ ਉਹ ਹੈ ਹੀ ਨਹੀਂ ਉਸ ਸੀਮਤ ਦਾਇਰੇ 'ਚ।
ਸਹੀ ਗੱਲ ਹੈ।
ਇਸ ਨਾਲ ਸਗੋਂ ਸਵਾਰਥ ਹੋਰ ਵੱਧਦਾ ਤੇ ਅੰਦਰ ਦਾ ਦੁੱਖ ਹੋਰ ਗਹਿਰਾ ਹੋ ਜਾਂਦਾ। ਗੁਰੂ ਗ੍ਰੰਥ ਸਾਹਿਬ ਵਿੱਚ ਵੀ ਇਸ ਨੂੰ ਦਰਦ, ਬਿਮਾਰੀ, ਜ਼ਹਿਰ, ਭਰਮ, ਪਰਦਾ ਕਿੰਨੇ ਨਾਮਾਂ ਨਾਲ ਦੱਸਿਆ ਗਿਆ।
ਪਰ ਇੱਥੇ ਇੱਕ ਬੜੀ ਮਤਲਬ ਹੈਰਾਨ ਕਰਨ ਵਾਲੀ ਗੱਲ ਵੀ ਕਹੀ ਗਈ ਹੈ, Self importance is a chronic malady, but its cure lies within.
ਹਾਂਜੀ।
ਯਾਨੀ ਇਹ ਬਿਮਾਰੀ ਪੁਰਾਣੀ ਹੈ, ਪਰ ਇਹਦਾ ਇਲਾਜ ਵੀ ਇਹਦੇ ਅੰਦਰ ਹੀ ਹੈ। ਇਹ ਕਿਵੇਂ ਹੋ ਸਕਦਾ ਹੈ? ਇਹ ਗੱਲ ਥੋੜੀ ਸਮਝ ਨਹੀਂ ਆਈ।
ਹਾਂ, ਇਹ ਥੋੜਾ ਉਲਝਾਉਂਦੀ ਹੈ। ਇਸ ਨੂੰ ਸਮਝਾਉਣ ਲਈ ਨਾ ਸਰੋਤ ਬੁਖਾਰ ਦੀ ਮਿਸਾਲ ਦਿੰਦਾ ਹੈ।
ਹੂੰ ਹੂੰ ਅੱਛਾ, ਬੁਖਾਰ ਦੀ।
ਹਾਂ, ਦੇਖੋ, ਬੁਖਾਰ ਸਰੀਰ ਦੀ ਗੜਬੜੀ ਦਾ ਲੱਛਣ ਹੈ, ਇੱਕ ਬਿਮਾਰੀ ਹੈ।
ਹਾਂਜੀ।
ਪਰ ਦੂਜੇ ਪਾਸੇ ਤੇਜ਼ ਬੁਖਾਰ ਸਰੀਰ ਦੇ ਅੰਦਰਲੇ ਜਿਹੜੇ ਜ਼ਹਿਰੀਲੇ ਕੀਟਾਣੂ ਹੁੰਦੇ ਨੇ, ਉਹਨਾਂ ਨੂੰ ਸਾੜਨ ਦਾ ਕੁਦਰਤੀ ਤਰੀਕਾ ਵੀ ਹੈ।
ਹਾਂ, ਇਹ ਵੀ ਹੈ।
ਇਸ ਲਈ ਇੱਕ ਪਾਸਿਓਂ ਇਹ ਇਲਾਜ ਵੀ ਹੋਇਆ।
ਠੀਕ ਹੈ, ਠੀਕ ਹੈ।
ਇਸੇ ਤਰ੍ਹਾਂ ਹਉਮੈ ਸਾਨੂੰ ਗਲਤ ਪਾਸੇ ਲੈ ਜਾਂਦੀ ਹੈ, ਦੁੱਖ ਦਿੰਦੀ ਹੈ, ਕਈ ਮੁਸੀਬਤਾਂ 'ਚ ਪਾਉਂਦੀ ਹੈ। ਪਰ ਜਦੋਂ ਦੁੱਖ ਬਹੁਤ ਵੱਧ ਜਾਂਦਾ ਹੈ ਨਾ, ਤਾਂ ਉਹੀ ਦੁੱਖ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ, ਯਾਰ, ਮੈਂ ਇਹ ਕੀ ਕਰ ਰਿਹਾ ਹਾਂ?
ਹਾਂ। ਹਾਂ, ਬੰਦਾ ਰੁਕ ਕੇ ਸੋਚਦਾ ਹੈ।
ਹਾਂ, ਇਸ ਸੋਚ ਤੋਂ ਫਿਰ ਪਛਤਾਵਾ ਜਨਮ ਲੈਂਦਾ ਹੈ, ਫਿਰ ਆਪਣੇ ਆਪ ਨੂੰ ਸਮਰਪਣ ਕਰਨ ਦੀ ਭਾਵਨਾ ਹੁੰਦੀ ਹੈ, ਤਿਆਗ ਦਾ ਖਿਆਲ ਆਉਂਦਾ ਹੈ ਤੇ ਅਸੀਂ ਭਗਤੀ ਦੇ ਰਾਹ ਵੱਲ ਮੁੜਦੇ ਹਾਂ।
ਹੂੰ।
ਇਸ ਤਰ੍ਹਾਂ ਜਿਹੜੀ ਹਉਮੈ ਦੁੱਖ ਦਾ ਕਾਰਨ ਸੀ, ਉਹੀ ਸਾਨੂੰ ਉਸ ਦੁੱਖ ਚੋਂ ਨਿਕਲਣ ਦਾ ਰਾਹ ਵੀ ਦਿਖਾ ਦਿੰਦੀ ਹੈ ਕਈ ਵਾਰ।
ਵਾਹ, ਇਹਦਾ ਕਮਾਲ ਦਾ ਨਜ਼ਰੀਆ ਵਾ ਕਿ ਬਿਮਾਰੀ ਆਪ ਹੀ ਇਲਾਜ ਦਾ ਜ਼ਰੀਆ ਬਣ ਸਕਦੀ ਹੈ।
ਹਾਂਜੀ।
ਤਾਂ ਫਿਰ ਇਸ ਹਉਮੈ ਦੇ ਰੋਗ ਲਈ ਸਰੋਤ 'ਚ ਕੋਈ ਠੋਸ ਇਲਾਜ ਵੀ ਦੱਸੇ ਗਏ ਨੇ?
ਹਾਂਜੀ, ਮੁੱਖ ਤੌਰ ਤੇ ਤਿੰਨ ਇਲਾਜ ਦੱਸੇ ਨੇ। ਪਹਿਲਾ ਤੇ ਸਭ ਤੋਂ ਅਹਿਮ ਹੈਗਾ Simran.
Simran.
ਹਾਂ, ਪ੍ਰਭੂ ਦਾ ਨਾਮ ਯਾਦ ਕਰਨਾ, ਉਸ 'ਚ ਧਿਆਨ ਲਾਉਣਾ। Simran ਸਾਡੀ ਆਤਮਾ ਨੂੰ ਪਰਮਾਤਮਾ ਦੇ ਨੇੜੇ ਲੈ ਜਾਂਦਾ।
ਹੂੰ।
ਇਸ ਨਾਲ ਕੀ ਹੁੰਦਾ, ਰੱਬੀ ਗੁਣ ਸਾਡੇ ਅੰਦਰ ਆਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜੀਆਂ ਸਾਡੀਆਂ ਕਮਜ਼ੋਰੀਆਂ ਨੇ, ਉਹ ਘਟਦੀਆਂ ਜਾਂਦੀਆਂ।
ਨਜ਼ਰੀਆ ਬਦਲਦਾ।
ਹਾਂ, ਸਾਡਾ ਦੇਖਣ ਦਾ ਨਜ਼ਰੀਆ ਬਦਲ ਜਾਂਦਾ। ਮਨੁੱਖੀ ਜਿਹੜੀ ਸੀਮਿਤ ਸੋਚ ਹੈ, ਉਸ ਤੋਂ ਉੱਪਰ ਉੱਠ ਕੇ ਇੱਕ ਬ੍ਰਹਮ ਦ੍ਰਿਸ਼ਟੀ ਬਣ ਜਾਂਦੀ ਹੈ ਤੇ ਇਹੀ ਧਰਮ ਦਾ ਅਸਲ ਮਕਸਦ ਹੈ।
ਠੀਕ ਹੈ, ਤੇ ਦੂਜਾ ਇਲਾਜ?
ਦੂਜਾ ਇਲਾਜ ਹੈਗਾ ਨਿਸ਼ਕਾਮ ਸੇਵਾ।
ਅੱਛਾ, ਸੇਵਾ।
ਹਾਂ, ਬਿਨਾਂ ਕਿਸੇ ਫਲ ਦੀ ਇੱਛਾ ਦੇ ਦੂਜਿਆਂ ਦੀ ਭਲਾਈ ਲਈ ਕੰਮ ਕਰਨਾ। ਇਸ ਨਾਲ ਹਉਮੈ ਪੂਰੀ ਤਰ੍ਹਾਂ ਮਿਟਦੀ ਤਾਂ ਨਹੀਂ, ਹਾਂ, ਪਰ ਬਹੁਤ ਕਮਜ਼ੋਰ ਹੋ ਜਾਂਦੀ ਹੈ।
ਪਰ ਕਮਜ਼ੋਰ ਹੋ ਜਾਂਦੀ ਹੋਣੀ ਹੈ।
ਜਦੋਂ ਅਸੀਂ ਦੂਜਿਆਂ ਦੇ ਭਲੇ ਨੂੰ ਮੁੱਖ ਰੱਖਦੇ ਹਾਂ, ਸਭ 'ਚ ਰੱਬ ਨੂੰ ਦੇਖਦੇ ਹਾਂ, ਤਾਂ ਉਹੀ ਮੈਂ ਜਿਹੜੀ ਸਾਨੂੰ ਥੱਲੇ ਖਿੱਚਦੀ ਸੀ, ਉਹ ਸਾਨੂੰ ਉੱਚਾ ਚੁੱਕਣ 'ਚ ਮਦਦ ਕਰਨ ਲੱਗ ਪੈਂਦੀ ਹੈ।
ਹਾਂਜੀ। ਇਸ 'ਚ ਇੱਕ ਵਿਚਾਰ ਬੜਾ ਦਿਲਚਸਪ ਲੱਗਾ ਕਿ ਦੌਲਤ ਦਾਨ ਦੇਣ ਨਾਲ ਵੱਧਦੀ ਹੈ।
ਹਾਂਜੀ।
ਤੇ ਇਹ ਵੀ ਕਿ ਜਿਵੇਂ-ਜਿਵੇਂ ਸਾਡਾ ਸਵਾਰਥ ਘਟਦਾ, ਰੱਬ ਸਾਡਾ ਭਾਰ ਚੁੱਕ ਲੈਂਦਾ, ਮਤਲਬ ਕੰਮ ਸੌਖੇ ਹੋ ਜਾਂਦੇ ਨੇ।
ਹਾਂਜੀ।
ਇਹ ਆਮ ਸੋਚ ਤੋਂ ਉਲਟ ਹੈ।
ਹਾਂ, ਸਰੋਤਾ ਇਹੀ ਕਹਿੰਦਾ ਹੈ ਕਿ ਜਦੋਂ ਅਸੀਂ ਸਿਰਫ ਮੈਂ ਮੇਰਾ ਕਰਦੇ ਹਾਂ ਨਾ, ਤਾਂ ਆਪਣੀ ਚਲਾਕੀ ਤੇ ਚਿੰਤਾ ਨਾਲ ਅਸੀਂ ਆਪ ਹੀ ਆਪਣੇ ਰਾਹ 'ਚ ਰੋੜੇ ਅਟਕਾ ਲੈਂਦੇ ਹਾਂ।
ਹੂੰ।
ਪਰ ਜਦੋਂ ਅਸੀਂ ਮੈਂ ਨੂੰ ਪਿੱਛੇ ਰੱਖ ਕੇ ਰੱਬ ਦੀ ਰਜ਼ਾ 'ਚ ਚੱਲਦੇ ਹਾਂ, ਤਾਂ ਕੰਮ ਸੌਖੇ ਹੋ ਜਾਂਦੇ ਨੇ, ਜਿਵੇਂ ਰੱਬ ਨੇ ਭਾਰ ਚੁੱਕ ਲਿਆ ਹੋਵੇ।
ਅੱਛਾ।
ਪਰ ਇਹ ਯਾਦ ਰੱਖਣਾ ਜ਼ਰੂਰੀ ਹੈ ਕਿ ਨਿਸ਼ਕਾਮ ਸੇਵਾ ਸਾਨੂੰ ਸ਼ੁੱਧ ਤਾਂ ਕਰਦੀ ਹੈ, ਪਰ ਹਉਮੈ ਨੂੰ ਜੜੋਂ ਖਤਮ ਕਰਨ ਲਈ ਹਾਂ, ਤੇ ਪਰਮਾਤਮਾ ਨਾਲ ਇੱਕ ਹੋਣ ਲਈ Simran ਲਾਜ਼ਮੀ ਹੈ।
Simran ਜ਼ਰੂਰੀ ਹੈ।
ਸਿਰਫ ਸੇਵਾ ਨਾਲ ਉੱਚੀਆਂ ਅਧਿਆਤਮਿਕ ਮੰਜ਼ਲਾਂ ਤੱਕ ਨਹੀਂ ਪਹੁੰਚਿਆ ਜਾ ਸਕਦਾ, ਜੇ ਨਾਲ Simran ਨਾ ਹੋਵੇ।
ਠੀਕ ਹੈ ਜੀ, ਤਾਂ Simran ਤੇ ਨਿਸ਼ਕਾਮ ਸੇਵਾ। ਇਸ ਤੋਂ ਬਾਅਦ ਤੀਜਾ ਇਲਾਜ ਕੀ ਦੱਸਿਆ ਗਿਆ?
ਤੀਜਾ ਇਲਾਜ ਹੈਗਾ ਆਪਣੀਆਂ ਜਿਹੜੀਆਂ ਨੀਵੀਆਂ ਇੱਛਾਵਾਂ ਨੇ, ਖਾਸ ਕਰਕੇ ਇੰਦਰੀਆਂ ਦੀਆਂ ਲਾਲਸਾਵਾਂ, ਉਹਨਾਂ ਤੇ ਕਾਬੂ ਪਾਉਣਾ।
ਹਾਂਜੀ। ਅੱਛਾ, ਸਵੈ ਕੰਟਰੋਲ।
ਹਾਂ, ਜੇ ਮਨ ਤੇ ਕੰਟਰੋਲ ਨਾ ਹੋਵੇ ਤਾਂ ਅਸੀਂ ਇੱਛਾਵਾਂ ਦੇ ਗੁਲਾਮ ਬਣ ਜਾਂਦੇ ਹਾਂ ਤੇ ਇਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼, ਇਹ ਤਾਂ ਅੱਗ ਤੇ ਤੇਲ ਪਾਉਣ ਵਾਲੀ ਗੱਲ ਹੈ, ਇਹ ਹੋਰ ਵੱਧਦੀਆਂ ਨੇ।
ਸਹੀ ਗੱਲ ਹੈ।
ਇਹਨਾਂ ਤੇ ਕਾਬੂ ਪਾਉਣ ਲਈ ਸਵੈ ਸੰਜਮ ਤੇ Simran ਦਾ ਅਭਿਆਸ ਬਹੁਤ ਜ਼ਰੂਰੀ ਹੈ। ਸਰੋਤ 'ਚੋਂ ਇੱਕ ਮਹਾਤਮਾ ਦਾ ਜ਼ਿਕਰ ਵੀ ਆਉਂਦਾ ਹੈ, ਜੋ ਰਾਤ ਨੂੰ ਆਪਣੇ ਚੇਲਿਆਂ ਨੂੰ ਕਹਿੰਦੇ ਹੁੰਦੇ ਸੀ, ਭਰਾਵੋ, ਰਾਤ ਆ ਗਈ ਹੈ, ਹੁਣ ਅਸੀਂ ਆਪਣੇ ਮਨ ਨਾਲ ਕੁਸ਼ਤੀ ਕਰਨੀ ਹੈ।
ਹਾਂਜੀ। ਵਾਹ, ਮਨ ਨਾਲ ਕੁਸ਼ਤੀ।
ਹਾਂਜੀ।
ਅਕਸਰ ਨਾ ਲੋਕਾਂ ਨੂੰ ਇਹ ਡਰ ਹੁੰਦਾ ਹੈ ਕਿ ਜੇ ਹਉਮੈ ਖਤਮ ਹੋ ਗਈ ਤਾਂ ਸਾਡੀ ਸ਼ਖਸੀਅਤ, ਸਾਡੀ ਪਰਸਨੈਲਿਟੀ ਹੀ ਖਤਮ ਹੋ ਜਾਊਗੀ, ਅਸੀਂ ਕੁਝ ਵੀ ਨਹੀਂ ਰਹਿ ਜਾਵਾਂਗੇ।
ਹਾਂ, ਇਹ ਬਹੁਤ
ਲੇਖਕ ਨੇ ਵੀ ਇਸ ਭੁਲੇਖੇ ਬਾਰੇ ਆਪਣਾ ਤਜਰਬਾ ਦੱਸਿਆ ਹੈ ਨਾ?
ਹਾਂ, ਇਹ ਬਹੁਤ ਆਮ ਗਲਤਫਹਿਮੀ ਹੈ। ਲੇਖਕ ਦੱਸਦੇ ਨੇ ਕਿ ਉਹ ਕਈ ਸਾਲ ਇਸ ਸੋਚ 'ਚ ਰਹੇ ਕਿ ਹਉਮੈ ਛੱਡਣ ਦਾ ਮਤਲਬ ਹੈ ਇੱਕ ਜ਼ੀਰੋ ਬਣ ਜਾਣਾ।
ਹੂੰ।
ਜਿਸ ਕਰਕੇ ਉਹਨਾਂ ਦੀ ਸਿਹਤ ਤੇ ਹਿੰਮਤ ਜਵਾਬ ਦੇ ਗਈ ਸੀ। ਪਰ ਫਿਰ ਭਾਈ ਵੀਰ ਸਿੰਘ ਜੀ ਦੀ ਸਲਾਹ ਨਾਲ ਤੇ ਹੋਰ ਖੋਜ ਨਾਲ ਉਹਨਾਂ ਨੂੰ ਸਹੀ ਅਰਥ ਸਮਝ ਆਏ।
ਹਾਂਜੀ।
ਹਉਮੈ ਦਾ ਖਾਤਮਾ ਅਸਲ 'ਚ ਖਤਮ ਹੋਣਾ ਨਹੀਂ ਹੈਗਾ,
ਸਗੋਂ ਵਧਣਾ ਹੈ।
ਹਾਂ, ਸਗੋਂ ਵਧਣਾ ਹੈ। ਇੱਕ ਸੀਮਿਤ ਮਨੁੱਖ ਦਾ ਦੇਵਤਾ ਬਣ ਜਾਣਾ, ਕਮਜ਼ੋਰ ਦਾ ਤਾਕਤਵਰ ਬਣ ਜਾਣਾ, ਸਾਡੀ ਨਿੱਕੀ ਜਿਹੀ ਆਤਮਾ ਦਾ ਬੇਅੰਤ ਪਰਮਾਤਮਾ 'ਚ ਸਮਾ ਜਾਣਾ ਹੈ।
ਅੱਛਾ।
ਜਦੋਂ Simran ਨਾਲ ਹਉਮੈ ਮਰਦੀ ਹੈ ਨਾ, ਤਾਂ ਉਸ ਖਾਲੀ ਥਾਂ ਤੇ ਰੱਬ ਆਪ ਆ ਜਾਂਦਾ ਹੈ।
ਹਾਂ, ਵਾਹ।
ਜਿਵੇਂ ਇੱਕ ਬੱਚਾ ਟੁੱਟੇ ਖਿਡੌਣੇ ਲਈ ਰੋਂਦਾ, ਪਰ ਜਦੋਂ ਉਹਨੂੰ ਕੋਈ ਬਹੁਤ ਵਧੀਆ ਕੀਮਤੀ ਖਿਡੌਣਾ ਮਿਲਦਾ ਹੈ, ਹਾਂ, ਉਹ ਪੁਰਾਣੇ ਨੂੰ ਤੁਰੰਤ ਭੁੱਲ ਜਾਂਦਾ ਹੈ।
ਉਹ ਪੁਰਾਣੇ ਨੂੰ ਭੁੱਲ ਜਾਂਦਾ ਹੈ।
ਐਸੇ ਤਰ੍ਹਾਂ ਜਦੋਂ ਸਾਨੂੰ ਅਹਿਸਾਸ ਹੁੰਦਾ ਹੈ ਕਿ ਹਉਮੈ ਸਾਨੂੰ ਸਿਰਫ ਦੁੱਖ ਦਿੰਦੀ ਹੈ ਤੇ ਇਸ ਨੂੰ ਛੱਡਣ ਨਾਲ ਬੇਅੰਤ ਖੁਸ਼ੀ, ਸ਼ਾਂਤੀ ਤੇ ਸਦੀਵੀ ਜੀਵਨ ਮਿਲਦਾ ਹੈ, ਹਾਂ, ਤਾਂ ਅਸੀਂ ਖੁਸ਼ੀ-ਖੁਸ਼ੀ ਇਸ ਨੂੰ ਛੱਡ ਦਿੰਨੇ ਹਾਂ।
ਤਾਂ ਬੰਦਾ ਖੁਸ਼ੀ-ਖੁਸ਼ੀ ਛੱਡ ਦਿੰਦਾ ਹੈ।
ਤੇ Simran ਇਸ ਭਰਮ ਨੂੰ ਤੋੜਨ ਦਾ ਸਭ ਤੋਂ ਤੇਜ਼ ਤਰੀਕਾ ਹੈ।
ਸਰੋਤ 'ਚ ਇੱਕ ਹੋਰ ਜ਼ਿਕਰ ਹੈ ਐਡਵਰਡ ਕਾਰਪੈਂਟਰ ਦਾ, ਪੱਛਮੀ ਤੇ ਪੂਰਬੀ ਸੋਚ ਦਾ ਫਰਕ, ਕਿ ਪੱਛਮ ਵਿਅਕਤੀਗਤ ਚੇਤਨਾ ਤੇ ਜ਼ੋਰ ਦਿੰਦਾ ਹੈ, ਜਦਕਿ ਪੂਰਬ ਸਰਵਵਿਆਪਕ ਚੇਤਨਾ ਦੀ ਗੱਲ ਕਰਦਾ ਹੈ।
ਹਾਂਜੀ। ਹਾਂ, ਪੂਰਬੀ ਨਜ਼ਰੀਏ ਮੁਤਾਬਿਕ ਜਦੋਂ ਸਰਵ ਵਿਆਪਕ ਚੇਤਨਾ ਹਾਸਿਲ ਹੁੰਦੀ ਹੈ ਤਾਂ ਜਿਹੜੀ ਨਿੱਜੀ ਮੈਂ ਹੈ ਨਾ, ਉਹ ਸਿਰਫ ਇੱਕ ਪਰਛਾਵੇਂ ਵਾਂਗ ਰਹਿ ਜਾਂਦੀ ਹੈ।
ਅੱਛਾ।
ਤੇ ਇਹ ਚੇਤਨਾ ਸਿਰਫ ਕੋਈ ਸੋਚ ਨਹੀਂ ਹੁੰਦੀ, ਇਹ ਇੱਕ ਅਜਿਹੀ ਅਵਸਥਾ ਹੁੰਦੀ ਹੈ ਜਿੱਥੇ ਬਿਨਾਂ ਕਿਸੇ ਵੰਡ ਦੇ ਸਭ ਕੁਝ ਮਹਿਸੂਸ ਹੁੰਦਾ ਹੈ, ਇੱਕ ਅਸੀਮ ਤੇ ਸ਼ਾਂਤ ਆਨੰਦ 'ਚ।
ਹੂੰ, ਸਮਝ ਗਿਆ। ਹਉਮੈ ਦੀ ਇਹ ਗੱਲ ਤਾਂ ਬੜੀ ਗੁੰਝਲਦਾਰ ਪਰ ਅਹਿਮ ਸੀ। ਇਸ ਤੋਂ ਬਾਅਦ ਸਰੋਤ ਸਾਨੂੰ ਇਸ ਦੇ ਇੱਕ ਜ਼ਰੂਰੀ ਇਲਾਜ ਜਾਂ ਕਹਿ ਲਓ ਉਲਟ ਗੁਣ ਵੱਲ ਲੈ ਜਾਂਦਾ, ਨਿਮਰਤਾ।
ਹਾਂਜੀ, ਨਿਮਰਤਾ, humility.
ਹਾਂ, ਇਸ ਨੂੰ ਭਗਤੀ ਲਈ ਨਮਕ ਵਾਂਗ ਜ਼ਰੂਰੀ ਕਿਹਾ ਗਿਆ ਹੈ।
ਬਿਲਕੁਲ, ਕਿਹਾ ਗਿਆ ਵੈ ਕਿ ਭਗਤੀ ਨਿਮਰਤਾ ਨਾਲ ਸ਼ੁਰੂ ਹੁੰਦੀ ਹੈ ਤੇ ਨਿਮਰਤਾ ਤੇ ਹੀ ਪੂਰੀ ਹੁੰਦੀ ਹੈ।
ਅੱਛਾ।
ਨਿਮਰਤਾ ਨਾਲ ਕੀਤੀ ਅਰਦਾਸ ਹੀ ਰੱਬ ਦੇ ਦਰ ਤੇ ਪਹੁੰਚਦੀ ਹੈ। ਜਦੋਂ Simran ਨਾਲ ਸ਼ਕਤੀਆਂ ਮਿਲਦੀਆਂ ਨੇ ਨਾ,
ਹਾਂ, ਤਾਂ ਹੰਕਾਰ ਆ ਸਕਦਾ ਹੈ।
ਹਾਂ, ਤਾਂ ਹੰਕਾਰ ਆਉਣ ਦਾ ਖਤਰਾ ਹੁੰਦਾ ਹੈ, ਪਰ ਜਿਸ ਦੇ ਅੰਦਰ ਨਿਮਰਤਾ ਪੱਕੀ ਹੋਵੇ ਉਹ ਅਡੋਲ ਰਹਿੰਦਾ ਹੈ।
ਹੂੰ।
ਅਸਲ ਨਿਮਰਤਾ ਦੀ ਸਮਝ ਉਦੋਂ ਆਉਂਦੀ ਹੈ ਜਦੋਂ ਭਗਤ ਰੱਬ ਦੇ ਨੇੜੇ ਜਾਂਦਾ ਹੈ ਤੇ ਮਹਿਸੂਸ ਕਰਦਾ ਹੈ ਕਿ ਸਭ ਸ਼ਕਤੀਆਂ ਦਾ ਮਾਲਿਕ ਹੋਣ ਦੇ ਬਾਵਜੂਦ ਪਰਮਾਤਮਾ ਕਿੰਨਾ ਬੇਅੰਤ ਨਿਮਰ ਹੈ।
ਵਾਹ।
ਉਦੋਂ ਪਤਾ ਲੱਗਦਾ ਹੈ ਕਿ ਅਸਲ ਤਾਕਤ ਤੇ ਅਸਲ ਨਿਮਰਤਾ ਇਕੱਠੇ ਚੱਲਦੇ ਨੇ। ਪਰਮਾਤਮਾ ਸਰਵਸ਼ਕਤੀਮਾਨ ਇਸ ਲਈ ਹੈ ਕਿਉਂਕਿ ਉਹ ਪੂਰੀ ਤਰ੍ਹਾਂ ਹਉਮੈ ਰਹਿਤ ਹੈ।
ਪਰ ਅਕਸਰ ਲੋਕ ਨਿਮਰਤਾ ਨੂੰ ਕਮਜ਼ੋਰੀ ਸਮਝ ਲੈਂਦੇ ਨੇ, ਹੈ ਨਾ?
ਹਾਂਜੀ, ਬਹੁਤ ਲੋਕ।
ਆਮ ਜੀਵਨ 'ਚ ਤਾਂ ਕਈ ਵਾਰ ਜ਼ਿਆਦਾ ਨਿਮਰਤਾ ਦਿਖਾਉਣ ਵਾਲੇ ਨੂੰ ਲੋਕ ਦੱਬੂ ਸਮਝ ਲੈਂਦੇ ਆ। ਸਰੋਤ ਇਸ ਬਾਰੇ ਕੀ ਕਹਿੰਦਾ?
ਹਾਂ।
ਹਾਂ, ਇਹ ਬਹੁਤ ਅਹਿਮ ਨੁਕਤਾ ਵਾ। ਸਰੋਤ ਸਾਫ਼ ਕਹਿੰਦਾ ਹੈ ਕਿ ਨਿਮਰਤਾ ਕਮਜ਼ੋਰੀ ਜਾਂ ਕਾਇਰਤਾ ਬਿਲਕੁਲ ਨਹੀਂ ਹੈਗੀ, ਸਗੋਂ ਇਹ ਦੋਵੇਂ ਇੱਕ ਦੂਜੇ ਦੇ ਉਲਟ ਨੇ।
ਅੱਛਾ।
ਅਸਲ 'ਚ ਇੱਕ ਕਮਜ਼ੋਰ ਆਦਮੀ ਸੱਚੀ ਨਿਮਰਤਾ ਦਿਖਾ ਹੀ ਨਹੀਂ ਸਕਦਾ।
ਇਹ ਕਿਵੇਂ?
ਅਸਲ ਨਿਮਰਤਾ ਤਾਂ ਇਹ ਹੈ ਕਿ ਤਾਕਤਵਰ ਹੁੰਦਿਆਂ ਹੋਇਆਂ ਵੀ, ਜਦੋਂ ਹੰਕਾਰ ਕਰਨ ਦੇ ਸਾਰੇ ਕਾਰਨ ਮੌਜੂਦ ਹੋਣ, ਉਦੋਂ ਵੀ ਨੀਵਾਂ ਤੇ ਨਿਮਰ ਰਹਿਣਾ, ਇਹ ਅਸਲ ਤਾਕਤ ਹੈ।
ਹਾਂਜੀ। ਠੀਕ ਹੈ, ਠੀਕ ਹੈ।
ਇਸ ਦੀ ਤਾਕਤ ਸਮਝਾਉਣ ਲਈ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀ ਮਿਸਾਲ ਦਿੱਤੀ ਗਈ ਹੈ।
ਹਾਂਜੀ।
ਬਾਹਰੋਂ ਦੇਖਣ ਨੂੰ ਲੱਗਦਾ ਸੀ ਕਿ ਤਸੀਹੇ ਦੇਣ ਵਾਲੇ, ਜਿਵੇਂ ਚੰਦੂ, ਉਹ ਗੁਰੂ ਸਾਹਿਬ ਤੇ ਭਾਰੂ ਪੈ ਰਹੇ ਨੇ।
ਹਾਂ।
ਪਰ ਉਹ ਜਿਹੜੀ ਦਿਖਾਈ ਦੇਣ ਵਾਲੀ ਹਾਰ ਸੀ, ਉਹ ਅਸਲ 'ਚ ਉਹਨਾਂ ਦੀ ਸਦੀਵੀ ਜਿੱਤ ਸੀ।
ਹੂੰ।
ਉਹਨਾਂ ਦੀ ਆਤਮਾ ਅਜਿੱਤ ਰਹੀ, ਕਿਉਂਕਿ ਨਿਮਰਤਾ ਕਮਜ਼ੋਰੀ ਨਹੀਂ, ਸਗੋਂ ਅੰਦਰ ਦੀ ਤਾਕਤ ਹੈ।
ਹਾਂ।
ਇਸ ਲਈ ਨਿਮਰ ਬੰਦਾ ਅਸਲ 'ਚ ਅਜਿੱਤ ਹੁੰਦਾ ਹੈ।
ਹੂੰ।
ਉਹਦੀ ਬਾਹਰੀ ਹਾਰ ਵੀ ਜਿੱਤ ਹੁੰਦੀ ਹੈ।
ਵਾਹ, ਇਹ ਬਹੁਤ ਡੂੰਘੀ ਗੱਲ ਹੈ। ਨਿਮਰਤਾ ਦੀ ਇਸ ਤਾਕਤ ਨੂੰ ਸਮਝਣ ਤੋਂ ਬਾਅਦ ਆਖਰੀ ਸੰਕਲਪ ਆਉਂਦਾ ਫਿਰ ਤਿਆਗ।
ਹਾਂਜੀ, ਤਿਆਗ, ਰਿਨੰਸੀਏਸ਼ਨ।
ਹਾਂ, ਸਰੋਤ ਕਹਿੰਦਾ ਹੈ ਕਿ ਇਹ ਵੀ ਕੋਈ ਬਾਹਰੀ ਭੇਖ ਨਹੀਂ, ਸਗੋਂ ਦਿਲ ਦੀ ਅਵਸਥਾ ਹੈ।
ਹੂੰ, ਬਿਲਕੁਲ। ਇੱਕ ਅਮੀਰ ਰਾਜਕੁਮਾਰ ਆਪਣੇ ਮਹਿਲਾਂ 'ਚ ਰਹਿੰਦਾ ਹੋਇਆ ਵੀ ਦਿਲੋਂ ਤਿਆਗੀ ਹੋ ਸਕਦਾ ਹੈ, ਜਦਕਿ ਜੰਗਲ 'ਚ ਬੈਠਾ ਸੁਆਹ ਮੱਲਿਆ ਸਾਧੂ ਅੰਦਰੋਂ ਦੁਨਿਆਵੀ ਲਾਲਸਾਵਾਂ ਨਾਲ ਭਰਿਆ ਹੋ ਸਕਦਾ ਹੈ।
ਅੱਛਾ। ਹੂੰ।
ਸੱਚਾ ਤਿਆਗ ਕਿਸੇ ਵਿਰਲੇ ਨੂੰ ਹੀ ਮਿਲਦਾ ਹੈ, ਚਾਹੇ ਉਹ ਘਰ-ਬਾਰ ਵਾਲਾ ਹੋਵੇ, ਚਾਹੇ ਘਰ-ਬਾਰ ਛੱਡਣ ਵਾਲਾ।
ਹੂੰ। ਹੂੰ।
ਥੋੜਾ ਜਿਹਾ ਗੌਰ ਨਾਲ ਦੇਖੀਏ ਨਾ, ਤਾਂ ਅਸਲ ਤਿਆਗੀ ਉਹ ਹੈ ਜਿਹੜਾ ਸੰਤੁਸ਼ਟ ਹੈ, ਜਿਸ ਦੀਆਂ ਇੱਛਾਵਾਂ ਸ਼ਾਂਤ ਹੋ ਗਈਆਂ ਨੇ।
ਹੂੰ। ਹਾਂ, ਜਿਸ ਨੂੰ ਹੋਰ ਕੁਝ ਚਾਹੀਦਾ ਨਹੀਂ।
ਹਾਂ, ਨਹੀਂ ਤਾਂ ਦੁਨੀਆ 'ਚ ਜ਼ਿਆਦਾਤਰ ਲੋਕ ਤਾਂ ਕਿਸੇ ਨਾ ਕਿਸੇ ਰੂਪ 'ਚ ਭਿਖਾਰੀ ਹੀ ਨੇ।
ਭਿਖਾਰੀ ਕਿਵੇਂ?
ਕੋਈ ਰੋਟੀ ਮੰਗ ਰਿਹਾ ਹੈ, ਕੋਈ ਪੈਸਾ, ਕੋਈ ਔਲਾਦ, ਕੋਈ ਇੱਜ਼ਤ, ਕੋਈ ਸਿਹਤ, ਕੋਈ ਤਾਕਤ, ਸਭ ਮੰਗਤੇ ਨੇ। ਸੰਤੁਸ਼ਟ ਆਤਮਾਵਾਂ ਬਹੁਤ ਘੱਟ ਨੇ।
ਲੇਖਕ ਨੇ ਇਸ ਬਾਰੇ ਕਲਕੱਤੇ ਦੇ ਇੱਕ ਫਕੀਰ ਦਾ ਬੜਾ ਅਸਰਦਾਰ ਕਿੱਸਾ ਸੁਣਾਇਆ ਹੈ।
ਹਾਂਜੀ, ਉਹ ਬਹੁਤ ਪ੍ਰਭਾਵਸ਼ਾਲੀ ਹੈ।
ਲੇਖਕ ਨੇ ਬਾਜ਼ਾਰ 'ਚ ਬੈਠੇ ਉਸ ਫਕੀਰ ਨੂੰ ਕੁਝ ਪੈਸੇ ਦਿੱਤੇ। ਫਕੀਰ ਨੇ ਸਿਰਫ ਦੋ ਪੈਸੇ ਰੱਖੇ, ਬਾਕੀ ਸੁੱਟ ਦਿੱਤੇ ਤੇ ਰੋਟੀ ਲੈ ਲਈ।
ਹੂੰ।
ਕੁਝ ਦਿਨਾਂ ਬਾਅਦ ਲੇਖਕ ਨੇ ਉਸ ਨੂੰ ਪਰਖਣ ਲਈ ਜ਼ਿਆਦਾ ਪੈਸੇ ਦਿੱਤੇ। ਫਕੀਰ ਨੇ ਫਿਰ ਉਹੀ ਕੀਤਾ, ਦੋ ਰੱਖੇ, ਬਾਕੀ ਸੁੱਟ ਦਿੱਤੇ।
ਹਾਂਜੀ।
ਜਦੋਂ ਲੇਖਕ ਨੇ ਪੁੱਛਿਆ ਕਿ ਬਾਕੀ ਕਿਉਂ ਸੁੱਟ ਦਿੱਤੇ, ਸ਼ਾਮ ਨੂੰ ਕੰਮ ਆ ਜਾਂਦੇ, ਤਾਂ ਫਕੀਰ ਨੇ ਪਹਿਲੀ ਵਾਰ ਲੇਖਕ ਵੱਲ ਗੌਰ ਨਾਲ ਦੇਖਿਆ ਤੇ ਕਿਹਾ, "ਓ ਮੂਰਖਾ, ਕੀ ਸ਼ਾਮ ਨੂੰ ਜਾਂ ਕੱਲ ਸਵੇਰੇ ਰੱਬ ਨਹੀਂ ਹੋਵੇਗਾ?"
ਕੀ ਕਿਹਾ? ਵਾਹ!
ਲੇਖਕ ਲਿਖਦਾ ਕਿ ਉਸ ਫਕੀਰ ਦੀ ਬੇਪਰਵਾਹ, ਨਿਡਰ ਤੇ ਸੰਤੁਸ਼ਟ ਨਜ਼ਰ ਕਦੇ ਨਹੀਂ ਭੁੱਲ ਸਕਦਾ। ਉਹਨੂੰ ਮਹਿਸੂਸ ਹੋਇਆ ਕਿ ਅਸਲ ਭਿਖਾਰੀ ਤਾਂ ਉਹ ਖੁਦ ਹੈ।
ਹਾਂ, ਤੇ ਫਕੀਰ ਅਸਲ ਬਾਦਸ਼ਾਹ ਸੀ।
ਬਿਲਕੁਲ।
ਸਰੋਤ ਵਿੱਚ ਤਿਆਗ ਦੇ ਵੀ ਤਿੰਨ ਪੜਾਅ ਦੱਸੇ ਗਏ ਨੇ, ਜਿਹੜੇ ਹੌਲੀ-ਹੌਲੀ ਅੱਗੇ ਵਧਦੇ ਨੇ।
ਅੱਛਾ, ਕਿਹੜੇ-ਕਿਹੜੇ?
ਪਹਿਲਾ ਪੜਾਅ, ਦੁਨੀਆ ਨੂੰ ਇੱਕ ਬਾਗ ਵਾਂਗ ਦੇਖਣਾ, ਜਿੱਥੇ ਅਸੀਂ ਸਿਰਫ ਸੈਰ ਕਰਨ ਆਏ ਹਾਂ।
ਹਾਂ, ਜਾਂ ਇੱਕ ਸਫ਼ਰ ਵਾਂਗ।
ਹਾਂ, ਜਾਂ ਇੱਕ ਸਫ਼ਰ ਜਿਸ ਦੀ ਮੰਜ਼ਿਲ ਆਪਣਾ ਅਸਲ ਘਰ ਹੈ।
ਇਸ ਸੋਚ ਨਾਲ ਕੀ ਹੁੰਦਾ ਕਿ ਦੁਨਿਆਵੀ ਚੀਜ਼ਾਂ ਤੇ ਰਿਸ਼ਤਿਆਂ ਤੋਂ ਵਿਛੋੜੇ ਦਾ ਡਰ ਤੇ ਦੁੱਖ ਘਟ ਜਾਂਦਾ ਹੈ।
ਜਿਵੇਂ?
ਜਿਵੇਂ ਇੱਕ ਕੁੜੀ ਜਾਣਦੀ ਹੈ ਕਿ ਉਸਨੇ ਸਹੁਰੇ ਜਾਣਾ ਹੀ ਜਾਣਾ ਹੈ, ਜਾਂ ਜਹਾਜ਼ ਦੇ ਮੁਸਾਫਿਰ ਜਾਣਦੇ ਨੇ ਕਿ ਸਭ ਨੇ ਆਪਣੀ ਆਪਣੀ ਮੰਜ਼ਿਲ ਤੇ ਉਤਰ ਜਾਣਾ ਹੈ।
ਹਾਂ, ਤਾਂ ਉਹ ਵਿਛੜਨ ਤੋਂ ਬਹੁਤਾ ਦੁਖੀ ਨਹੀਂ ਹੁੰਦੇ।
ਹਾਂਜੀ।
ਠੀਕ ਹੈ, ਇਹ ਪਹਿਲਾ ਪੜਾਅ ਹੋ ਗਿਆ। ਦੂਜਾ?
ਦੂਜਾ ਪੜਾਅ, ਆਪਣੀਆਂ ਲੋੜਾਂ ਨੂੰ ਘਟਾਉਂਦੇ ਜਾਣਾ, ਦਿਨ ਬ ਦਿਨ ਘੱਟ ਕਰਨਾ, ਜਦੋਂ ਤੱਕ ਸਿਰਫ ਜਿਉਂਦੇ ਰਹਿਣ ਲਈ ਜ਼ਰੂਰੀ ਚੀਜ਼ਾਂ ਹੀ ਨਾ ਰਹਿ ਜਾਣ।
ਅੱਛਾ, ਫਾਲਤੂ ਇੱਛਾਵਾਂ ਖਤਮ।
ਹਾਂ, ਫਾਲਤੂ ਇੱਛਾਵਾਂ ਖਤਮ ਹੋ ਜਾਂਦੀਆਂ ਨੇ। Simran ਮੁੱਖ ਆਹਾਰ ਬਣ ਜਾਂਦਾ, ਖਾਣ ਪੀਣ, ਪਹਿਨਣ ਸਭ ਕੁਝ ਬਿਲਕੁਲ ਸਾਦਾ, ਮਨ ਤੇ ਸਰੀਰ ਪੂਰੇ ਕਾਬੂ 'ਚ ਆ ਜਾਂਦੇ ਨੇ।
ਠੀਕ ਹੈ, ਤੇ ਤੀਜਾ ਪੜਾਅ?
ਸਰੀਰ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਂਦੀਆਂ ਨੇ ਤੇ ਅੰਤ 'ਚ ਆਤਮਾ ਪਰਮਾਤਮਾ 'ਚ ਅਭੇਦ ਹੋ ਜਾਂਦੀ ਹੈ, ਇੱਕ ਹੋ ਜਾਂਦੀ ਹੈ।
ਕੁਝ ਮਹਾਤਮਾ ਇਸ ਅਵਸਥਾ ਤੇ ਪਹੁੰਚ ਕੇ ਵੀ ਲੋਕ ਭਲਾਈ ਲਈ ਸਰੀਰ ਰੱਖਦੇ ਨੇ, ਜਦਕਿ ਕੁਝ ਇਸ ਨੂੰ ਆਪਣੀ ਮਰਜ਼ੀ ਨਾਲ ਛੱਡ ਦਿੰਦੇ ਨੇ।
ਹਾਂਜੀ।
ਸਰੋਤ 'ਚ ਪਹਿਲੇ, ਪੰਜਵੇਂ ਤੇ ਦਸਵੇਂ ਗੁਰੂ ਸਾਹਿਬਾਨ ਦਾ ਜ਼ਿਕਰ ਵੀ ਆਉਂਦਾ ਹੈ ਕਿ ਉਹਨਾਂ ਨੇ ਆਪਣੀ ਇੱਛਾ ਅਨੁਸਾਰ ਸਰੀਰ ਤਿਆਗਿਆ ਤੇ ਉਹਨਾਂ ਦੇ ਸਰੀਰਕ ਅਵਸ਼ੇਸ਼ ਵੀ ਨਹੀਂ ਮਿਲੇ।
ਹਾਂਜੀ, ਬਿਲਕੁਲ। ਹਾਂ, ਇਹ ਤਿਆਗ ਦਾ ਸਿਖਰ ਹੈ ਤੇ ਇਹ ਸਾਰੀਆਂ ਅਵਸਥਾਵਾਂ, ਭਾਵੇਂ ਵਿਸ਼ਵਾਸ ਨੂੰ ਪੱਕਾ ਕਰਨਾ ਹੋਵੇ, ਹਉਮੈ ਤੇ ਕਾਬੂ ਪਾਉਣਾ ਹੋਵੇ, ਨਿਮਰਤਾ ਕਮਾਣੀ ਹੋਵੇ ਜਾਂ ਤਿਆਗ ਦੇ ਪੜਾਵਾਂ ਤੇ ਚੱਲਣਾ ਹੋਵੇ, ਇਹ ਸਭ Simran ਜਾਂ ਨਾਮ ਦੀ ਕਮਾਈ ਨਾਲ ਹੀ ਸੰਭਵ ਹੁੰਦਾ ਹੈ।
ਹਾਂ, ਪਰ ਸੌਖਾ ਨਹੀਂ।
ਨਹੀਂ, ਸੌਖਾ ਨਹੀਂ। ਇਸ ਲਈ ਲਗਾਤਾਰ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਨਾਲ ਲੜਾਈ ਕਰਨੀ ਪੈਂਦੀ ਹੈ। ਡੂੰਘੀ ਨਿਮਰਤਾ ਚਾਹੀਦੀ ਹੈ, ਪ੍ਰੇਮ ਚਾਹੀਦਾ ਹੈ ਤੇ ਰੱਬ ਨੂੰ ਮਿਲਣ ਦੀ ਬਹੁਤ ਤੀਵਰ ਤਾਂਘ ਚਾਹੀਦੀ ਹੈ।
ਤੇ ਹੰਕਾਰ ਰੋੜਾ ਬਣ ਸਕਦਾ ਹੈ?
ਹਾਂ, ਹੰਕਾਰ ਤੇ ਘਮੰਡ ਰਸਤੇ ਦੇ ਵੱਡੇ ਰੋੜੇ ਨੇ, ਜਿਨ੍ਹਾਂ ਦਾ ਇਲਾਜ ਸੱਚੇ ਦਿਲੋਂ ਕੀਤੀ ਅਰਦਾਸ ਤੇ ਪਛਤਾਵਾ ਹੈ।
ਤਾਂ ਅੱਜ ਆਪਾਂ ਬੰਦਗੀ ਨਾਮਾ ਦੇ ਇਸ ਅਧਿਆਇ ਦੀ ਰੋਸ਼ਨੀ 'ਚ ਇੱਕ ਪੂਰੀ ਅਧਿਆਤਮਿਕ ਯਾਤਰਾ ਦੇਖੀ ਹੈ।
ਹਾਂਜੀ।
ਕਿਵੇਂ ਭਰੋਸੇ ਤੋਂ ਸ਼ੁਰੂ ਹੋ ਕੇ ਵਿਸ਼ਵਾਸ ਪੱਕਾ ਹੁੰਦਾ, ਕਿਵੇਂ ਹਉਮੈ ਸਭ ਤੋਂ ਵੱਡਾ ਰੋਗ ਹੈ, ਪਰ ਉਹਦਾ ਇਲਾਜ ਵੀ ਉਹਦੇ ਦੁੱਖਾਂ ਚੋਂ ਹੀ ਨਿਕਲਦਾ ਹੈ।
ਹਾਂ, ਤੇ ਕਿਵੇਂ ਨਿਮਰਤਾ ਕਮਜ਼ੋਰੀ ਨਹੀਂ, ਸਗੋਂ ਅਸਲ ਤਾਕਤ ਹੈ ਜਿਹੜੀ ਰੱਬ ਦੇ ਨੇੜੇ ਲੈ ਜਾਂਦੀ ਹੈ।
ਬਿਲਕੁਲ, ਤੇ ਕਿਵੇਂ ਤਿਆਗ ਇੱਕ ਅੰਦਰੂਨੀ ਅਵਸਥਾ ਹੈ ਜਿਸ ਦੇ ਪੜਾਵਾਂ ਤੇ ਚੱਲ ਕੇ ਅੰਤਿਮ ਮੰਜ਼ਿਲ ਤੱਕ ਪਹੁੰਚਿਆ ਜਾ ਸਕਦਾ ਹੈ।
ਹਾਂਜੀ, ਬਿਲਕੁਲ। ਤੇ ਅੰਤ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਆ, ਜਿਸ ਤੇ ਸਰੋਤਾ ਸਾਨੂੰ ਵਿਚਾਰ ਕਰਨ ਲਈ ਕਹਿੰਦਾ ਹੈ।
ਹਾਂ, ਕੀ ਸਵਾਲ ਹੈ?
ਕਿ ਜਦੋਂ ਹਉਮੈ ਦਾ ਪਰਦਾ ਹਟਦਾ ਹੈ ਤੇ ਨਿਮਰਤਾ ਆਉਂਦੀ ਹੈ, ਤਾਂ ਕੀ ਸਿਰਫ ਦੁਨੀਆ ਨੂੰ ਦੇਖਣ ਦਾ ਸਾਡਾ ਨਜ਼ਰੀਆ ਬਦਲਦਾ ਹੈ, ਜਾਂ ਕਿ ਅਸੀਂ ਸੱਚਮੁੱਚ ਇੱਕ ਵੱਖਰੀ, ਉੱਚੀ ਹਕੀਕਤ ਨੂੰ ਸਮਝਣਾ ਤੇ ਅਨੁਭਵ ਕਰਨਾ ਸ਼ੁਰੂ ਕਰ ਦਿੰਨੇ ਹਾਂ?
ਹੂੰ, ਇਹ ਸੱਚੀ ਸੋਚਣ ਵਾਲੀ ਗੱਲ ਹੈ। ਇਸ ਗਹਿਰੀ ਤੇ ਰੋਸ਼ਨੀ ਭਰੀ ਵਿਚਾਰ ਚਰਚਾ ਲਈ ਤੁਹਾਡਾ ਬਹੁਤ ਸ਼ੁਕਰੀਆ।
ਸ਼ੁਕਰੀਆ ਜੀ।
ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।